ਮੇਰਾ ਨਾਮ ਭਾਜੀ ਨਵਦੀਪ ਸਿੰਘ ਆ, ਪਿੰਡ ਮੇਰਾ ਸੰਗਰ ਭਾਜੀ। ਭਾਜੀ, ਆਪਣੇ ਨਾ ਪਹਿਲਾਂ ਤੋਂ ਹੀ ਪੇੜ ਲੱਗੇ ਹੋਏ ਆ ਅ, ਖੇਤਾਂ 'ਚ, ਤੇ ਹੁਣ ਟਾਈਮ ਤੁਹਾਨੂੰ ਪਤਾ ਹੀ ਆ ਵੀ ਚੱਲਣ ਡਿਆ ਵਾ, ਮੌਸਮ ਉਸ ਹਿਸਾਬ ਨਾਲ ਹੋਇਆ ਜਾਮਨੂ ਵਾਲਾ, ਤੇ ਫਲ ਤਿਆਰ ਹੋਇਆ ਬਹੁਤ ਪੱਕ ਕੇ, ਕਾਲਾ ਸ਼ਾਹ ਫਲ ਆ ਤੇ ਬਹੁਤ ਸਿਹਤ ਲਈ ਵੀ ਬਹੁਤ ਚੰਗਾ ਹੈ। ਭਾਜੀ, ਇਹ ਪੰਜ ਛੇ ਕੁਇੰਟਲ ਦੇ ਏਰ ਗੇੜ ਫਲ ਦੇ ਦਿੰਦਾ ਭਾਜੀ। ਭਾਜੀ, ਕੋਈ ਪਰੇਸ਼ਾਨੀ ਨਹੀਂ ਹੈਗੀ ਤੇ ਫਲ ਬਹੁਤ ਵਧੀਆ ਮਤਲਬ ਵੀ ਸੇਲ ਹੋ ਰਿਹਾ, ਕੋਈ ਦਿੱਕਤ ਨਹੀਂ ਹੈਗੀ ਇਸ ਚੀਜ਼ ਦੀ। ਭਾਜੀ, ਬਜ਼ੁਰਗਾਂ ਦੇ ਦੱਸਣ ਅਨੁਸਾਰ ਦੱਸਦੇ ਕਿ ਜਿੱਦਾਂ ਕੋਈ ਵਾਲ ਵੀ ਕੋਈ ਖਾ ਜਾਂਦਾ ਨਾ, ਕੋਈ ਮੰਨ ਲਓ ਕਿ ਅੰਦਰ ਪੇਟ ਦੇ ਅੰਦਰ ਚਲ ਜਾਂਦਾ, ਇਹ ਉਹ ਵੀ ਚੀਜ਼ ਇਹ ਗਾਲ ਦਿੰਦੀ ਹੈ ਫਲ, ਇਸ ਕਰਕੇ ਬਹੁਤ ਵਧੀਆ ਚੀਜ਼ ਹੈ ਇਹ। ਭਾਜੀ, ਵੇਖਿਆ ਜਾਵੇ ਸਬਜ਼ੀ ਫਲ ਤਿਆਰ ਕਰਨੇ ਚਾਹੀਦੇ ਆ, ਇਹ ਚੀਜ਼ ਵੀ ਵਧੀਆ ਹੈ, ਸਿਹਤ ਲਈ ਵੀ ਠੀਕ ਹੈ ਤੇ ਇਹਦਾ ਨੁਕਸਾਨ ਵੀ ਕੋਈ ਨਹੀਂ ਹੈਗੇ, ਬਹੁਤ ਵਧੀਆ ਚੀਜ਼ ਹੈ ਇਹ। ਭਾਜੀ, ਘੰਟਿਆਂ ਦਾ ਤਾਂ ਪਤਾ ਨਹੀਂ, ਮਿੰਟੋ ਮਿੰਟ ਬਸ ਵਿਕੀ ਜਾਂਦਾ ਇਹ ਤੇ ਫਲ ਬਹੁਤ ਸ਼ਾਨਦਾਰ ਹੈ। ਮੇਰੀ ਹੋਰ ਵੀ ਕਿਸਾਨਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਇਹ ਚੀਜ਼ਾਂ ਪੈਦਾਵਾਰ ਵਧਾਈ ਜਾਏ ਤੇ ਝੋਨੇ ਤੋਂ ਛੁਟਕਾਰਾ ਪਾਇਆ ਜਾਏ। ਬਹੁਤ ਸ਼ਾਨਦਾਰ ਚੀਜ਼ ਆ ਭਾਜੀ ਇਹ।